ਮੇਰਾ ਇੱਕ ਯਾਰ ਏ ਤੇ ਉਹ ਰਾਈਂ ਏ। ਰਾਈਂ ਤੁਹਾਨੂੰ ਪਤਾ ਬਹੁਤ ਸਿਆਣੇ ਹੁੰਦੇ ਨੇ। ਤੇ ਮੈਨੂੰ ਕਹਿਣ ਲੱਗਾ, "ਮਲਕ ਤਵੱਕਲ, ਗੱਲਾਂ ਬੜੀਆਂ ਸੁਣਾਨਾ ਤੂੰ, ਤੇ ਮੈਨੂੰ ਗੱਲ ਤੇ ਦੱਸ।" ਮੈਂ, "ਪੁੱਛੋ ਜਨਾਬ।" ਉਹਨੇ ਕਿਹਾ, "ਦੱਸ ਕਿ ਜ਼ਮੀਨ ਦੇ ਵਿੱਚੋਂ ਸਾਰੀਆਂ ਸ਼ੈਵਾਂ ਨਿਕਲਦੀਆਂ ਨੇ, ਸੋਨਾ, ਲੋਹਾ, ਤਾਂਬਾ, ਤੇ ਸੋਨਾ ਮਹਿੰਗਾ ਕਿਉਂ ਏ? ਦੂਸਰੀਆਂ ਸ਼ੈਵਾਂ ਸਸਤੀਆਂ ਨੇ ਤੇ ਸੋਨਾ ਮਹਿੰਗਾ ਏ, ਹਾਂ, ਤੇ ਨਿਕਲਦੀਆਂ ਸਾਰੀਆਂ ਜ਼ਮੀਨ ਚੋਂ ਨੇ।" ਮੈਂ ਕਿਹਾ ਬਈ ਮੈਨੂੰ ਨਹੀਂ ਪਤਾ। ਨਾ ਪਤਾ ਹੋਏ ਤੇ ਮੰਨ ਲੈਣੀ ਬੜੀ ਚੰਗੀ ਗੱਲ ਹੁੰਦੀ ਕਿ ਫਟਾਫਟ ਮੰਨ ਜਾਓ ਕਿ ਜੀ ਨਹੀਂ ਪਤਾ। ਮੈਂ ਕਿਹਾ ਬਈ ਮੈਨੂੰ ਨਹੀਂ ਪਤਾ ਤੇ ਤੂੰ ਦੱਸ। ਉਹਨੇ ਕਿਹਾ, "ਮੈਨੂੰ ਤੇ ਪਤਾ, ਮੈਂ ਤੇ ਤੈਨੂੰ ਦੱਸਣੀ ਏ ਹੁਣ ਫਿਰ।" ਮੈਂ ਕਿਹਾ, "ਦੱਸੋ ਜੀ।" ਉਹਨੇ ਕਿਹਾ, ਜਿਹੜੀ ਵੀ ਧਾਤ ਜ਼ਮੀਨ ਚੋਂ ਨਿਕਲਦੀ ਏ ਨਾ, ਲੋਹਾ ਏ, ਤਾਂਬਾ ਏ, ਉਹਨੂੰ ਥੋੜਾ ਜਿਹਾ ਖਰੋਚੋ ਨਾ ਤੇ ਵਿੱਚੋਂ ਹੋਰ ਸ਼ੈ ਨਿਕਲ ਆਂਦੀ ਏ। ਬਾਹਰੋਂ ਹੋਰ ਤੇ ਅੰਦਰੋਂ ਹੋਰ। ਹਾਂ। ਸੋਨਾ ਮਾਸਾ ਹੋਏ ਤੇ ਭਾਵੇਂ ਤੋਲਾ ਹੋਏ, ਉਹਨੂੰ ਜਿੰਨਾ ਮਰਜ਼ੀ ਖਰੋਚੋਗੇ ਤੇ ਉਹ ਵਿੱਚੋਂ ਉਹ ਸੋਨਾ ਹੀ ਨਿਕਲੇਗਾ। ਉਹ ਤਾਂ ਕੀਮਤੀ ਏ। ਤੇ ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਹੋਏ ਨਾ, ਉਹ ਸੋਨਾ ਹੀ ਹੁੰਦਾ ਏ। ਹਾਂ, ਜਿਹੜਾ ਅੰਦਰੋਂ ਬਾਹਰੋਂ ਇੱਕ ਹੋਏਗਾ ਨਾ, ਉਹੀ ਕੀਮਤੀ ਹੁੰਦਾ ਏ ਤੇ ਬਾਕੀ ਮੁਨਾਫਕ ਹੀ ਨੇ।
ਬਿਲਕੁਲ ਸਹੀ ਗੱਲ।
ਹਾਂ।